ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਪ੍ਰਚਾਰਕ ਹੈੱਡ ਗ੍ਰੰਥੀ ਗਿਆਨੀ ਹਰਪਾਲ ਸਿੰਘ ਫਤਿਹਗੜ੍ਹ ਸਾਹਿਬ ਬੜਾ ਪਿਆਰਾ ਬੋਲਦੇ ਐ। ਤੇ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਵਕਤ ਸਿੱਧੂ ਮੂਸੇਵਾਲੇ ਦੀ ਤੁਲਨਾ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਨਾਲ ਇਹਨਾਂ ਨੇ ਕਰਤੀ ਸੀ। ਚਲੋ, ਉੱਥੇ ਮੈਂ ਕੁਝ ਬੋਲਿਆ ਨਹੀਂ, ਕੋਈ ਇਤਰਾਜ਼ ਨਹੀਂ ਸੀ, ਪਰ ਇਤਰਾਜ਼ ਤਾਂ ਹੋ ਜਾਂਦਾ ਕਿਉਂਕਿ ਤੁਸੀਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨਾਲ ਕਿਸੇ ਦੀ ਤੁਲਨਾ ਨਹੀਂ ਕਰ ਸਕਦੇ। ਪਰ ਇਹਨਾਂ ਨੇ ਇੱਕ ਹੁਣ ਬਿਆਨ ਦਿੱਤਾ ਹੈ, ਸਟੇਟਮੈਂਟ ਆਈ ਹੈ, ਕਹਿੰਦੇ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ? ਯਾਨੀ ਕਿ ਨਾ ਇਹਨਾਂ ਦੇ ਦਿਮਾਗ ਵਿੱਚ ਰਾਜਨੀਤੀ ਦਾ ਕੀੜਾ ਕਿਤੇ ਨਾ ਕਿਤੇ ਐ ਫਿਰਦਾ ਹੁੰਦਾ, ਕੁਰਬਲ ਕੁਰਬਲ ਕਰਦਾ। ਜਾਂ ਇਹਨਾਂ ਨੂੰ ਮਾੜਾ ਮੋਟਾ ਕਿਹਾ ਜਾਂਦਾ ਵੀ ਤੁਸੀਂ ਐਦਾਂ ਮਾੜਾ ਜਿਹਾ ਇਉਂ ਨੂੰ ਬੋਲਦੇ ਹੋ, ਇਉਂ ਕਰਦੇ ਹੋ। ਉਹ ਜਿਵੇਂ ਕਹਿੰਦਾ ਹੁੰਦਾ ਨਾ ਰਣਵੀਰ ਰਾਣਾ ਤੇ ਬੀਐਨ ਸ਼ਰਮਾ, ਅਸੀਂ ਇਉਂ ਨਹੀਂ ਕਰਦੇ, ਇਉਂ ਕਰਦੇ ਹਾਂ। ਖਰੇ ਤਾਂ ਪੈਸਿਆਂ ਦੀ ਗੱਲ ਕਰਦੇ, ਪਰ ਇਹਨਾਂ ਨੂੰ ਵੀ ਕਿਹਾ ਜਾਂਦਾ ਤੁਸੀਂ ਇਉਂ ਕਰਦੇ ਹੋ। ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ ਪੰਜਾਬ ਸਰਕਾਰ ਦਾ? ਅਖੇ ਇੱਥੇ ਭੰਗ ਦੀਆਂ ਦੁਕਾਨਾਂ ਨੇ, ਸਰਦਾਈ ਰਗੜੀ ਜਾਂਦੇ ਆ ਕੁੰਡੇ ਵਿੱਚ, ਇਹ ਬੰਦ ਕਰਾਓ। ਯਾਨੀ ਕਿ ਸਰਕਾਰ ਨੂੰ ਕਹਿੰਦੇ ਨੇ, ਇਹਨਾਂ ਦਾ ਕੋਈ ਫਰਜ਼ ਨਹੀਂ। ਇਹਨਾਂ ਨੇ ਜਿਹੜੀ ਟਾਸਕ ਫੋਰਸ ਰੱਖੀ ਹੈ ਨਾ ਸ਼੍ਰੋਮਣੀ ਕਮੇਟੀ ਨੇ, ਉਹ ਲੋਕਾਂ ਨੂੰ ਕੁੱਟਣ ਵਾਸਤੇ ਹੈ। ਜੇ ਕੋਈ ਮੱਥਾ ਮੁੱਥਾ ਟੇਕਦਾ, ਇੱਧਰ ਰੱਸੀ ਰੁੱਸੀ ਟੱਪ ਗਿਆ, ਉਹਦੀ ਪੱਗ ਲਾਹ ਦਿਓ, ਉਹਦੇ ਥੱਪੜ ਮਾਰੋ, ਉਹਨਾਂ ਵਾਸਤੇ ਰੱਖੀ ਹੈ। ਪਤਾ ਹੈ ਵੀ ਜਿਹੜੇ ਕੁੰਡੇ 'ਚ ਘੋਟੇ ਨਾਲ ਰਗੜਦੇ ਨੇ ਸਰਦਾਈ ਸੁੱਖਾ, ਵੀ ਉਹਨਾਂ ਕੋਲ ਵੱਡੀਆਂ ਕਿਰਪਾਨਾਂ, ਗੁੱਟ ਵੱਢ ਦੇਣਗੇ ਇੱਕ ਅੱਧੇ ਦਾ, ਉਧਰ ਨੂੰ ਮੂੰਹ ਨਹੀਂ ਕਰਦੇ ਇਹ, ਵੀ ਪਤਾ ਨਹੀਂ ਚੱਕ ਕੇ ਮੱਥੇ 'ਚ ਕੀ ਮਾਰਨਗੇ ਉਹ। ਹੁਣ ਅੱਗੇ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ? ਮਤਲਬ ਕਿ ਵੀ ਸਰਕਾਰ ਆ ਕੇ ਨਿਹੰਗਾਂ ਨੂੰ ਫੜੇ ਵੀ ਤੁਸੀਂ ਸੁੱਖਾਂ ਨੂੰ ਰਗੜ, ਤੁਸੀਂ ਕਰਦੇ ਹੋ, ਤੁਸੀਂ ਨਹੀਂ ਕੁਛ ਕਰਨਾ। ਅੱਛਾ, ਜੇ ਕਿਸੇ ਨੇ ਕਾਰਵਾਈ ਕਰਤੀ ਮਾੜੀ ਮੋਟੀ, ਕੋਈ ਨਿਹੰਗ ਫੜ ਕੇ ਅੰਦਰ ਦੇਤਾ, ਉੱਥੋਂ ਫੜ ਲਿਆ ਬੰਦਾ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਚੋਂ ਜਾਂ ਗਲਿਆਰੇ ਚੋਂ, ਫਿਰ ਇਹਨੇ ਕਹਿਣਾ ਸਰਕਾਰ ਧੱਕਾ ਕਰਦੀ ਹੈ, ਸਾਡੇ ਕੰਮਾਂ 'ਚ ਦਖਲਅੰਦਾਜ਼ੀ ਕਰਦੀ ਹੈ ਸਰਕਾਰ, ਫਿਰ ਇਦਾਂ ਪਿੱਟਣਗੇ। ਇਹ ਸੋਚਦੇ ਵੀ ਨਹੀਂ ਵੀ ਪਹਿਲਾਂ ਅਸੀਂ ਛਿੱਤਰ ਖਾ ਕੇ ਹਟੇ ਹਾਂ। ਉਹ ਜਿਹੜੇ 16 ਮੁਲਾਜ਼ਮਾਂ ਤੇ FIR ਹੋਈ ਹੈ, ਜਿਨ੍ਹਾਂ ਨੇ ਸਰੂਪ ਵੇਚੇ ਸੀ ਗੁਰੂ ਪਾਤਸ਼ਾਹ ਦੇ, ਉਦੋਂ ਪਿੱਟਦੇ ਸੀ। ਹਾਲੇ ਤੱਕ ਪੋਸਟਾਂ ਪਾਈ ਜਾਂਦੇ ਨੇ ਪੇਜਾਂ ਤੇ। ਸਰਕਾਰ ਨੂੰ ਕੀ ਲੋੜ ਸੀ ਅਕਾਲ ਤਖਤ ਨਾਲ ਮੱਥਾ, ਅਕਾਲ ਤਖਤ ਨਾਲ ਮੱਥਾ ਲਾਉਣਾ ਹੀ ਦੱਸਦੇ ਨੇ। ਜੇ ਕਿਸੇ ਨੇ ਸ਼ਿਕਾਇਤ ਕਰਤੀ, ਉਹਨਾਂ ਦੇ ਨਾਮ ਵਿੱਚ ਆ ਗਏ ਵੀ ਇਹਨੇ ਸਰੂਪ ਵੇਚੇ ਨੇ, ਅੱਗੇ ਮੱਥਾ ਲਾਇਆ। ਤੇ ਹੁਣ ਇਹ ਗਿਆਨੀ ਜੀ ਨੇ, ਸਤਿਕਾਰਯੋਗ ਨੇ, ਵਧੀਆ ਬੋਲਦੇ ਨੇ, ਮਿੱਠਾ ਮਿੱਠਾ, ਐ ਅੱਖਾਂ ਦੇ ਵਿੱਚ ਹੰਝੂ ਵੀ ਆ ਜਾਂਦੇ ਨੇ, ਕਈ ਵਾਰੀ ਰੋਂਦੇ ਨੇ, ਨਾਟਕ ਕਰਦੇ ਆ। ਆਹ ਹੁਣ ਇੱਕ ਮੱਕੜ ਨਾਲ ਇੰਟਰਵਿਊ ਆਈ ਸੀ, ਉਦੋਂ ਐਂ ਲੱਗਦਾ ਸੀ ਵੀ ਸਾਹਿਬਜ਼ਾਦੇ ਤਾਂ ਇਹਨਾਂ ਦੇ ਘਰੇ ਜਿਵੇਂ ਸ਼ਹੀਦ ਹੋਏ ਹੁੰਦੇ, ਇਦਾਂ ਇਦਾਂ ਲੋਕਾਂ ਨੂੰ ਪਖੰਡ ਕਰਕੇ ਦੱਸਦੇ ਹੁੰਦੇ। ਤੇ ਭੰਗ ਰਗੜਨ ਵਾਲਿਆਂ ਨੂੰ ਕਹਿੰਦੇ ਸਰਕਾਰ ਫੜੇ, ਫੜ ਬੈਠੇ ਨੇ ਸਾਡੇ ਗੁਰਦੁਆਰੇ ਸਾਹਮਣੇ, ਕਹਿੰਦੇ ਉਹ ਅਸੀਂ ਨਹੀਂ ਕਹਿੰਦੇ ਡੱਕਾ ਤੋੜਨਾ। ਕਿਉਂ ਨਹੀਂ ਕੁਝ ਕਹਿਣਾ? ਅਗਲੇ ਕੋਲੇ ਐਡੇ ਐਡੇ ਸਲੋਤਰ ਨੇ, ਡੇਢ ਡੇਢ ਫੁੱਟ ਦੇ ਗੰਡਾਸੇ ਨੇ, ਅਗਲੇ ਕੋਲੇ ਤਲਵਾਰਾਂ ਨੇ, ਕਿਰਪਾਨਾਂ ਨੇ, ਵੀ ਸਾਨੂੰ ਨਾ ਕਿਤੇ ਵੱਢ ਕੇ ਖਾ ਜਾਣ ਉਹ ਕਿਤੇ। ਉਧਰ ਡਰਦੇ ਆ ਇਹ, ਕਿਉਂਕਿ ਹੁਣ ਠੰਡ ਦਾ ਟਾਈਮ ਹੈ। ਹੁਣ ਬਾਬੇ ਸੁੱਖ ਨਾਲ ਦੁੱਧ ਮੱਖਣਾ ਨਾਲ ਪਲੇ ਹੁੰਦੇ ਆ ਵਧੀਆ, ਵੀ ਬੱਕਰੇ ਨੂੰ ਵਜਨ ਜ਼ਿਆਦਾ ਸਾਡਾ, ਵੀ ਜੇ ਅਸੀਂ ਪੰਗਾ ਲਿਆ ਲਮਕਾ ਲੈਣਗੇ ਅਗਲੇ, ਵੱਢ ਕੇ ਸਾਨੂੰ ਖਾ ਜਾਣਗੇ, ਉਧਰ ਡਰਦੇ ਆ। ਹੁਣ ਅੱਗੇ ਸਰਕਾਰ ਇਹਨਾਂ ਨੂੰ ਫੜਿਆ ਕਿ ਦੇਖੋ ਇਹ ਕੌਣ ਨੇ? ਗਿਆਨੀ ਹਰਪਾਲ ਸਿੰਘ, ਹੈੱਡ ਗ੍ਰੰਥੀ ਫਤਿਹਗੜ੍ਹ ਸਾਹਿਬ ਦੇ। ਉਹ ਭਰਾਵੋ, ਤੁਸੀਂ ਟਾਸਕ ਫੋਰਸ ਰੱਖੀ ਹੈ, ਤੁਸੀਂ ਐਲਾਨ ਕਰੋ ਅਕਾਲ ਤਖਤ ਤੋਂ ਵੀ ਇੱਥੇ ਭੰਗ ਨਾ ਰਗੜੋ, ਸੁੱਖਾ ਨਾ ਰਗੜੋ, ਕਹੋ ਸਿੱਧਾ। ਜਦੋਂ ਭਗਵੰਤ ਮਾਨ ਨੇ ਮਾੜਾ ਜਿਹਾ ਕਹਿ ਤਾ, ਉਹਨੇ ਇੰਨਾ ਹੀ ਕਹਿਣਾ ਵੀ ਹੁਣ ਸਾਨੂੰ ਗ੍ਰੰਥੀ ਮੱਤਾਂ ਦੇਣਗੇ, ਇੰਨਾ ਹੀ ਕਹਿਣਾ, ਫਿਰ ਚਲੂਣੇ ਲੜਨਗੇ ਇਹਨਾਂ ਦੇ। ਉਹਨੇ ਕੁਛ ਨਹੀਂ ਕਹਿਣਾ। ਜਦੋਂ ਕਿਤੇ ਉਹਨੇ ਮਹਿੰਗੀ ਜਿਹੀ ਸ਼ਰਾਬ ਦਾ ਪੈਗ ਲੱਗਿਆ ਹੋਇਆ ਨਾ, ਵਧੀਆ ਕਿਤੇ ਵਧੀਆ ਮਹਿੰਗੀ ਕਹਿੰਦੇ ਆ ਤੁਸੀਂ, ਮਹਿੰਗੀ ਜਿਹੀ ਸ਼ਰਾਬ ਦਾ ਪੈਗ ਲੱਗ, ਫਿਰ ਉਹਨੇ ਕਹਿ ਦੇਣਾ ਵੀ ਗ੍ਰੰਥੀ ਸਾਨੂੰ ਮੱਤਾਂ ਦੇਣਗੇ। ਉਹਨੇ ਦੋ ਚਾਰ ਗੱਲਾਂ ਨਾਲ ਹੋਰ ਸੁਣਾਊ, ਕਮੇਡੀ ਹੈ। ਫਿਰ ਚਲੂਣੇ ਲੜਨਗੇ, ਫਿਰ ਕਹਿਣਗੇ ਸਾਡੇ ਗ੍ਰੰਥੀ ਨੂੰ ਕਹਿਤਾ ਜੀ, ਇਹ ਤਾਂ ਗਿਆਨੀ ਹਰਪਾਲ ਸਿੰਘ ਨੇ ਜੀ, ਇਹ ਤਾਂ ਮਹਾਨ ਹਸਤੀ ਹੈ ਜੀ ਕੌਮ ਦੀ, ਭਗਵੰਤ ਮਾਨ ਹੁੰਦਾ ਕੌਣ ਹੈ? ਫਿਰ ਇਦਾਂ ਪਿੱਟਣਗੇ ਵੀ ਤੁਸੀਂ ਕੀ ਕਰਦੇ ਹੋ? ਸੁੱਖ ਨਾਲ ਦੋ ਗੱਡੀਆਂ ਹੋਣਗੀਆਂ ਕੋਲੇ, ਇੱਕ ਦੋ ਗਨਮੈਨ ਵੀ ਨਾਲ ਹੋਣਗੇ। ਤੁਸੀਂ ਜਾ ਕੇ ਕਹੋ ਅਗਲੇ ਨੂੰ ਵੀ ਉੱਠੋ ਵਿਹਲੜੋ, ਸੁੱਖਾ ਨਾ ਰਗੜੋ, ਉੱਠੋ ਇੱਥੋਂ ਕਹੋ। ਤੁਸੀਂ ਨਹੀਂ ਕਹਿਣਾ। ਹੁਣ ਅੱਗੇ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ? ਮਤਲਬ ਤੁਸੀਂ ਨਾ ਡੱਕਾ ਤੋੜਿਓ, ਜਾਂ ਤਾਂ ਫਿਰ ਇਦਾਂ ਕਰੋ, ਭਗਵੰਤ ਮਾਨ ਨਾਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਬਣਾ ਦਿਓ, ਫਿਰ ਉਹ ਵੀ ਸਾਂਭ ਲਵਾਂਗੇ। ਫਿਰ ਜਾਂ ਤਾਂ ਇਦਾਂ ਕਰੋ ਨਾ, ਇਦਾਂ ਥੋੜੀ ਵੀ ਅਗਲਾ ਮੁੱਖ ਮੰਤਰੀ ਦੀ ਕੁਰਸੀ ਛੱਡ ਕੇ ਤੁਹਾਡੇ ਕੋਲੇ ਆਵੇ। ਜਾਂ ਤਾਂ ਫਿਰ ਧਾਮੀ ਨੂੰ ਹਟਾ ਦਿਓ, ਭਗਵੰਤ ਮਾਨ ਨੂੰ ਉਹਦਾ ਪ੍ਰਧਾਨ ਮੰਤਰੀ, ਸੌਰੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਬਣਾ ਦਿਓ, ਮੈਨੂੰ ਬਣਾ ਦਿਓ, ਹੋਰ ਨਹੀਂ, ਹੋਰ ਗੱਲਾਂ ਛੱਡੋ ਤੁਸੀਂ। ਫਿਰ ਦੇਖੋ ਕਿਹੜਾ ਬਹਿੰਦਾ ਉੱਥੇ। ਯਾਨੀ ਕਿ ਪਤਾ ਨਹੀਂ ਕਿੱਥੋਂ ਇਹ ਗਿਆਨ ਪੜ੍ਹਦੇ ਨੇ, ਉਦਾਂ ਵਧੀਆ ਭੂਮਿਕਾ ਬੰਨ੍ਹਣਗੇ। ਗੁਰਮੁਖ ਪਿਆਰਿਓ, ਗੁਰਮੁਖ ਪਿਆਰਿਓ, ਇਹ ਜਿਹੜੀਆਂ ਸ਼ਹਾਦਤਾਂ ਨੇ, ਕੁਰਬਾਨੀਆਂ ਨੇ, ਦਿਲ ਭਰ ਆਉਂਦਾ ਹੈ। ਪਤਾ ਹੈ ਕੌੜਾ ਤੇਲ ਮਿਲਦਾ ਜੀ ਅੱਖਾਂ 'ਚ ਮਾਰਨ ਵਾਸਤੇ, ਉਹਦੇ ਨਾਲ ਪਾਣੀ ਆ, ਫਿਲਮ ਵਾਲੇ ਇਦਾਂ ਹੀ ਕਰਦੇ। ਹੁਣ ਤਾਂ ਸੁੱਖ ਨਾਲ ਤਾਰੇ ਮੀਰੇ ਦਾ ਤੇਲ ਹੈ, ਉਹ ਦਾੜ੍ਹੀ ਤੇ ਲਾ ਲਓ, ਉਹਦੇ ਨਾਲ ਅੱਖਾਂ 'ਚ ਪਾਣੀ ਆ ਜਾਂਦਾ। ਜੇ ਇਕੱਲਾ ਤਾਰੇ ਮੀਰੇ ਤੇਲ ਲਾਉਣਾ, ਸਰ੍ਹੋਂ 'ਚ ਮਿਲਾ ਕੇ ਉਹ ਲਾ ਲਓ ਮੱਥੇ ਤੇ, ਉਹਦੇ ਨਾਲ ਵੀ ਅੱਖਾਂ 'ਚ ਪਾਣੀ ਆ ਜਾਂਦਾ।
ਯਾਨੀ ਕਿ ਕੰਮ ਭਗਵੰਤ ਮਾਨ ਕਰੇ, ਸੁੱਖਾ ਰਗੜਨ ਵਾਲੀਆਂ ਕਤੀੜਾਂ ਨੂੰ ਭਗਵੰਤ ਮਾਨ ਫੜੇ। ਜੇ ਉਹਨੇ ਇੱਕ ਅੱਧਾ ਬੰਦਾ ਫੜ ਲਿਆ, ਫਿਰ ਕਹਿਣਗੇ, ਪਿੱਟ ਸਿਆਪਾ ਕਰਨਗੇ, ਫਿਰ ਉਹਦਾ ਪੂਤਲਾ ਫੂਕਣਗੇ, ਹਾਏ ਭਗਵੰਤ ਮਾਨ ਸ਼੍ਰੋਮਣੀ ਕਮੇਟੀ ਵਿੱਚ ਦਖਲਅੰਦਾਜ਼ੀ ਕਰਦਾ ਹੈ, ਹਾਏ ਸਾਡੇ ਕੰਮਾਂ ਵਿੱਚ ਭਗਵੰਤ ਮਾਨ ਲੱਤ ਅੜਾਉਂਦਾ ਹੈ। ਉਹ ਭਰਾਵੋ, ਆਪ ਸ਼ਰਮ ਕਰ ਲਓ ਮਾੜੀ ਮੋਟੀ, ਐਡੀਆਂ ਐਡੀਆਂ ਕਿਰਪਾਨਾਂ ਰੱਖਦੇ ਹੋ, ਜਾਂ ਫਿਰ ਉਹ ਰਬੜ ਦੀਆਂ ਨੇ, ਵਿੱਚੋਂ ਵੀ ਨਿਕਲਦੀਆਂ ਨੇ, ਜਿਹੜੀਆਂ ਕੋਲੇ ਰੱਖ ਕੇ ਕਥਾ ਕਰਨ ਵੇਲੇ ਚੌਂਕੜਾ ਮਾਰ ਕੇ ਬਹਿੰਦੇ ਹੋ, ਉਹ ਰਬੜ ਦੀਆਂ ਨੇ, ਉਹ ਕੱਢ ਕੇ ਲਾਹ ਦਿਓ ਇੱਕ ਅੱਧਾ ਗਾਟਾ। ਪਤਾ ਹੈ ਵੀ ਜੇ ਅਸੀਂ ਕਿਰਪਾਨ ਕੱਢੀ, ਅਗਲੇ ਨੇ ਘੇਰ ਲੈਣਾ 40-50 ਨੇ ਆ ਕੇ, ਬੋਟੀ ਬੋਟੀ ਆਊ, ਪਤਾ ਵੀ ਪਤਾ ਬਾਅਦ ਚ ਕੁਛ ਹੁੰਦਾ ਨਹੀਂ। ਜਾਣੀ ਕਿ ਆਪ ਨਹੀਂ ਕੁਛ ਕਰਨਾ। ਵੈਸੇ ਸਤਿਕਾਰਯੋਗ ਨੇ ਇਹ ਗਿਆਨੀ ਹਰਪਾਲ ਸਿੰਘ, ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ ਸ਼ਾਇਦ, ਅਮਰੀਕਾ, ਅਮੂਰਕਾ, ਕੈਨੇਡਾ ਜਾਂਦੇ ਰਹਿੰਦੇ ਆ, ਵਾਧੂ ਮਾਲ ਹੈ, ਪੈਸਾ ਟਕਾ ਵਾਧੂ, ਕੋਈ ਚੱਕਰ ਨਹੀਂ। ਪਰ ਹੋਰਾਂ ਨੂੰ ਕਹਿਣਾ ਵੀ ਤੁਸੀਂ ਕਰੋ, ਤੁਹਾਡੇ ਗਲਿਆਰਿਆਂ ਵਿੱਚ ਤੁਹਾਡੇ ਸਾਹਮਣੇ ਬੈਠੇ ਆ, ਹੋ ਸਕਦਾ ਕਿਤੇ ਆਪ ਹੀ ਗਲਾਸ ਭਰ ਕੇ ਪੀਤਾ ਹੋਵੇ ਇਹਨਾਂ ਨੇ, ਇਹ ਵੀ ਤਵਾਰੀ ਕੋਈ ਨਹੀਂ। ਪਰ ਗੰਦ ਤੁਸੀਂ ਪਾਓ ਤੇ ਸਾਫ਼ ਕਰੇ ਭਗਵੰਤ ਮਾਨ। ਹੁਣ ਪਤਾ ਵੀ ਚੋਣ ਨਿਸ਼ਾਨ ਝਾੜੂ ਹੈ, ਉਹ ਝਾੜੂ ਚੋਣ ਨਿਸ਼ਾਨ ਹੈ, ਤੁਹਾਡੇ ਘਰਾਂ ਵਿੱਚ ਗੰਦਗੀ ਸਾਫ਼ ਕਰਨ ਵਾਸਤੇ ਨਹੀਂ। ਉਹ ਗੰਦਗੀ ਤਾਂ ਵੱਡਿਆਂ ਵੱਡਿਆਂ ਦੀ ਸਾਫ਼ ਕਰ, ਤੁਸੀਂ ਵਿੱਚ ਆ ਜਾਓ, ਕੋਈ ਗੱਲ ਨਹੀਂ, ਠਹਿਰੋ ਥੋੜ੍ਹਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।